ਹੈ। ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਫਰਮਾਉਂਦੇ ਨੇ, ਤੇ ਹਰ ਜਨ ਹਰ ਮੇਲੋ ਹਮ ਪਿਆਰੇ, ਜਿਨ ਮਿਲਿਆ ਦੁੱਖ ਜਾਹੇ ਹਮਾਰੇ। ਜਿਵੇਂ ਉਹਦੇ ਰਛਪਾਲ ਸਿੰਘ ਦੀ ਮਨ ਦੀ ਦੁਬਿਧਾ ਚਲੀ ਗਈ ਅਤੇ ਫੁੰਮਣ ਸਿੰਘ ਦੇ ਜਿਹੜੇ ਦੁੱਖ ਸਨ ਉਹ ਦੂਰ ਹੋ ਗਏ। ਜਿਨ੍ਹਾਂ ਨੂੰ ਮਿਲਿਆ ਇਹੋ ਜਿਹੀ ਕਿਰਪਾ ਹੋ ਜਾਏ, ਇਹੋ ਜਿਹੀ ਵਿਧੀ ਬਣ ਜਾਏ ਕਿ ਜਿਹੜੇ ਦੁੱਖ ਹਨ ਸਾਰੇ ਚਲੇ ਜਾਣ, ਸੁੱਖ ਹੀ ਸੁੱਖ ਮਹਿਸੂਸ ਹੋਣ ਤੇ ਸੁੱਖ ਝੋਲੀ 'ਚ ਪੈ ਜਾਣ, ਝੋਲੀ 'ਚ ਪੈ ਜਾਣ। ਪਰ ਮਨ ਖੜਾਉਣ ਦੀ ਲੋੜ ਹੈ। ਜਦੋਂ ਤੱਕ ਮਨ ਨਹੀਂ ਖੜਦਾ, ਗੱਲ ਨਹੀਂ ਬਣਦੀ। ਇੱਕ ਮਿਸਾਲ ਦੇ ਕੇ ਮੈਂ ਸਮਾਂ ਜੋ ਮਿਲਿਆ ਉਹ ਸੰਪੰਨ ਕਰ ਦੇਣਾ। ਸ਼ਿਵ ਜੀ ਅਤੇ ਪਾਰਵਤੀ ਜੀ ਗੰਗਾ ਦੇ ਕਿਨਾਰੇ ਕਿਨਾਰੇ ਜਾ ਰਹੇ ਸਨ। ਕੋਈ ਧਾਰਮਿਕ ਸਮਾਗਮ ਚੱਲਦਾ ਸੀ ਤੇ ਸ਼ਰਧਾਲੂ ਗੰਗਾ ਦੇ ਵਿੱਚ ਇਸ਼ਨਾਨ ਕਰ ਕਰਕੇ ਰਾਮ ਰਾਮ ਜਪਦਿਆਂ ਆ ਰਹੇ ਸਨ। ਕਈ ਅਜੇ ਇਸ਼ਨਾਨ ਕਰਨ ਜਾ ਰਹੇ ਸਨ, ਬਹੁਤ ਸਾਰੇ ਆ ਰਹੇ ਸਨ ਰਾਮ ਰਾਮ ਜਪਦੇ ਨਾਲੇ ਇਸ਼ਨਾਨ। ਪਾਰਵਤੀ ਨੇ ਸ਼ਿਵ ਜੀ ਮਹਾਰਾਜ ਨੂੰ ਸਵਾਲ ਕੀਤਾ ਕਿ ਹੇ ਭਗਵਾਨ, ਕਈ ਪਵਿੱਤਰ ਨਦੀ ਵਿੱਚ ਇਸ਼ਨਾਨ ਵੀ ਕਰਦੇ ਨੇ, ਰਾਮ ਰਾਮ ਵੀ ਜਪਦੇ ਨੇ, ਕਲਿਆਣ ਕਿਉਂ ਨਹੀਂ ਹੁੰਦੀ? ਸਭ ਦੀ ਕਲਿਆਣ ਕਿਉਂ ਨਹੀਂ ਹੋ ਜਾਂਦੀ? ਗੱਲ ਅਧੂਰੀ ਕਿਉਂ ਰਹਿ ਜਾਂਦੀ ਹੈ? ਸਿਰੇ ਕਿਉਂ ਨਹੀਂ ਲੱਗਦੀ? ਸ਼ਿਵ ਜੀ ਨੇ ਅੱਗੋਂ ਜਵਾਬ ਦਿੱਤਾ ਕਿ ਪਾਰਵਤੀ, ਹਰੇਕ ਦਾ ਮਨ ਦਾ ਪੱਧਰ ਇੱਥੇ ਤੱਕ ਨਹੀਂ ਅੱਪੜਿਆ ਹੋਇਆ, ਹਰ ਇੱਕ ਦਾ ਮਨ ਨਹੀਂ ਖੜਦਾ। ਕਹਿੰਦੇ ਨੇ ਇੰਨਾ ਭਰੋਸਾ ਹਰੇਕ ਦਾ ਨਹੀਂ ਹੁੰਦਾ। ਆਖਿਆ ਜੀ ਇਹ ਹੁਣ ਪੂਰਾ ਵਿਸ਼ਵਾਸ ਮੈਨੂੰ ਕਿਵੇਂ ਆਵੇ? ਸ਼ਿਵ ਜੀ ਕਹਿੰਦੇ ਨੇ ਇਉਂ ਕਰਦੇ ਆ, ਆਹ ਟੋਆ ਹੈ, ਇਹਦੇ ਵਿੱਚ ਚਿੱਕੜ ਹੈ, ਅਸੀਂ ਇਹਦੇ ਵਿੱਚ ਡਿੱਗ ਪੈਂਦੇ ਹਾਂ, ਡੂੰਘਾ ਟੋਆ ਹੈ। ਤੇ ਜਿਹੜਾ ਵੀ ਸ਼ਰਧਾਲੂ ਇਸ਼ਨਾਨ ਕਰਕੇ ਗੰਗਾ ਚੋਂ ਵਾਪਸ ਆਵੇ ਰਾਮ ਰਾਮ ਜਪਦਿਆਂ, ਤੂੰ ਆਖੀਂ ਆ ਮੇਰੇ ਪਤੀ ਡੂੰਘੇ ਟੋਏ 'ਚ ਚਿੱਕੜ 'ਚ ਡਿੱਗੇ ਪਏ ਨੇ, ਕੋਈ ਕੱਢਣ ਦੀ ਕਿਰਪਾ ਕਰੋ। ਆਖਿਆ ਕਿ ਤਕਰੀਬਨ ਹਰ ਇੱਕ ਹਾਂ ਕਰੇਗਾ। ਜਦੋਂ ਉਹ ਸਾਨੂੰ ਕੱਢਣ ਲੱਗੇ ਤੇ ਨਾਲ ਹੀ ਇਹ ਗੱਲ ਕਹਿ ਦੇਣੀ ਕਿ ਮੇਰੇ ਪਤੀ ਨੂੰ ਟੋਏ ਚੋਂ ਕੱਢਣ ਦਾ ਯਤਨ ਉਹ ਕਰੇ ਜਿਹਦੇ ਸਾਰੇ ਪਾਪ ਮੁੱਕ ਚੁੱਕੇ ਨੇ, ਕਿਉਂਕਿ ਗੰਗਾ 'ਚ ਇਸ਼ਨਾਨ ਕਰਕੇ ਆ ਰਹੇ ਹੋ, ਰਾਮ ਰਾਮ ਜਪਦੇ ਆ ਰਹੇ ਹੋ, ਤੁਸੀਂ ਕਹਿੰਦੇ ਹੋ ਕਿ ਪਵਿੱਤਰ ਹੋ ਗਏ ਆ। ਉਹ ਹੱਥ ਲਾਵੇ, ਜੇ ਕੋਈ ਨਹੀਂ ਪਵਿੱਤਰ ਹੋਇਆ ਹੋਇਆ ਤੇ ਉਹ ਧਿਆਨ ਰੱਖੇ, ਉਹ ਖੁਦ ਨਸ਼ਟ ਨਾ ਹੋ ਜਾਵੇ, ਤਬਾਹ ਨਾ ਹੋ ਜਾਵੇ। ਪਾਰਵਤੀ ਕਹਿੰਦੀ ਜੀ ਠੀਕ ਹੈ। ਸੋ ਸ਼ਿਵ ਜੀ ਮਹਾਰਾਜ ਉਹ ਚਿੱਕੜ ਵਾਲੇ ਟੋਏ ਦੇ ਵਿੱਚ ਡਿੱਗ ਪਏ।
ਥੋੜਾ ਸਮਾਂ ਹੀ ਹੋਇਆ ਸੀ ਦਿਨ ਚੜ੍ਹਿਆ, ਜਿਹੜਾ ਵੀ ਸ਼ਰਧਾਲੂ ਆਵੇ ਪਾਰਬਤੀ ਜੀ ਇਹੀ ਆਖਣ ਕਿ ਆ ਕਿਰਪਾ ਕਰੋ, ਮੇਰੇ ਪਤੀ ਜੀ ਟੋਏ 'ਚ ਡਿੱਗੇ ਪਏ ਨੇ, ਬਾਹਰ ਨਿਕਲਿਆ ਨਹੀਂ ਜਾਂਦਾ, ਤੁਸੀਂ ਕੱਢ ਦਿਓ। ਅਕਸਰ ਉਹ ਧਰਮ ਸਥਾਨ ਤੇ ਆਏ ਹੋਏ ਆਖਣ ਕੱਢ ਦਿੰਦੇ ਹਾਂ, ਕੋਈ ਨਹੀਂ। ਜਦੋਂ ਕੱਢਣ ਲੱਗਣ ਤੇ ਨਾਲ ਹੀ ਪਾਰਬਤੀ ਦੂਜੀ ਗੱਲ ਕਹਿ ਦੇਵੇ ਕਿ ਮੇਰੇ ਪਤੀ ਨੂੰ ਟੋਏ 'ਚੋਂ ਕੱਢਿਓ, ਉਹ ਹੱਥ ਵੀ ਉਹ ਲਾਇਓ ਜਿਹਦੇ ਪਾਪ ਸਾਰੇ ਮੁੱਕ ਚੁੱਕੇ ਨੇ, ਜੇ ਅਜੇ ਨਹੀਂ ਮੁੱਕੇ ਫੇਰ ਨਾ ਹੱਥ ਲਾਇਓ, ਤੁਹਾਡਾ ਆਪਣਾ ਨੁਕਸਾਨ ਹੋ ਜਾਣਾ। ਜਦੋਂ ਇੰਨੀ ਗੱਲ ਪਾਰਬਤੀ ਆਖੀ, ਅਗਲਾ ਡਰ ਕੇ ਪਿੱਛੇ ਹੋ ਜਾਏ। ਇੱਕ ਆਇਆ, ਦੋ ਆਏ, ਪੰਜ ਆਏ, 10 ਆਏ, 20 ਆਏ, 50 ਆਏ, 100 ਆਇਆ। ਸ਼ਾਮ ਨੂੰ ਇੱਕ ਬੰਦਾ ਅਜਿਹਾ ਆਇਆ ਜਿਹਦਾ ਐਡਾ ਵੱਡਾ ਭਰੋਸਾ ਸੀ। ਉਹਨੂੰ ਜਦੋਂ ਆਖਿਆ, ਉਹਨੇ ਆਖਿਆ ਹਾਂ ਮੈਂ ਟੋਏ ਚੋਂ ਕੱਢ ਦਿੰਦਾ ਹਾਂ ਜੇ ਤੁਹਾਡੇ ਪਤੀ ਡਿੱਗੇ ਹੋਏ ਨੇ। ਪਾਰਬਤੀ ਨੇ ਆਖਿਆ ਤੁਹਾਡੇ ਆਪਣੇ ਪਾਪ ਖੜੇ ਨਾ ਹੋਣ, ਉਹ ਸਭ ਮੁੱਕ ਚੁੱਕੇ ਹੋਣ, ਤੁਸੀਂ ਇਸ਼ਨਾਨ ਕਰਕੇ ਆਏ ਹੋ, ਸ਼ਰਧਾ ਨਾਲ ਕਹਿੰਦੇ ਹੋ ਪਾਪ ਮੁੱਕ ਗਏ, ਅਸੀਂ ਪਵਿੱਤਰ ਹੋ ਗਏ, ਸੱਚਮੁੱਚ ਮੁੱਕੇ ਹੋਣੇ ਚਾਹੀਦੇ। ਉਹਨੇ ਆਖਿਆ ਸੱਚਮੁੱਚ ਹੀ ਜਦੋਂ ਮੈਂ ਪੂਰੀ ਸ਼ਰਧਾ ਨਾਲ ਇਸ਼ਨਾਨ ਕਰ ਲਿਆ ਤੇ ਪਰਮੇਸ਼ਰ ਦਾ ਨਾਮ ਜਪ ਰਿਹਾ, ਪਾਪਾਂ ਦਾ ਨਾਮ ਨਿਸ਼ਾਨ ਹੀ ਨਹੀਂ ਹੈ। ਸਿਮਰਤ ਸਿਮਰਤ ਪ੍ਰਭ ਕਾ ਨਾਮ, ਸਗਲ ਰੋਗ ਕਾ ਬਿਨਸਿਆ ਥਾਉ। ਉਹਨੇ ਹੱਥ ਪਾ ਕੇ ਸ਼ਿਵ ਜੀ ਮਹਾਰਾਜ ਨੂੰ ਚੁੱਕਿਆ ਤੇ ਬਾਹਰ ਕੱਢਿਆ। ਸ਼ਿਵ ਜੀ ਆਂਹਦੇ ਨੇ, ਪਾਰਬਤੀ ਵੇਖ ਲੈ, ਸੈਂਕੜੇ ਹਜ਼ਾਰਾਂ ਸ਼ਰਧਾਲੂ ਆਏ ਨੇ, ਪੂਰੇ ਦਿਨ 'ਚ ਇੱਕ ਇਹੋ ਜਿਹਾ ਆਦਮੀ ਆਇਆ ਜਿਹਦਾ ਐਡਾ ਮਨ ਬੱਝਿਆ ਹੋਇਆ, ਜਿਹਨੂੰ ਇੰਨਾ ਭਰੋਸਾ ਹੈ ਕਿ ਇਸ਼ਨਾਨ ਕਰਕੇ ਤੇ ਨਾਮ ਜਪ ਕੇ ਮੇਰੇ ਸਾਰੇ ਪਾਪ ਮੁੱਕ ਚੁੱਕੇ ਨੇ, ਨਾਮ ਦੀ ਤਾਕਤ ਇੰਨੀ ਹੈ ਅਤੇ ਤੀਰਥ ਇਸ਼ਨਾਨ ਦੀ ਮਹੱਤਤਾ ਇੰਨੀ ਹੈ ਤੇ ਨਾਮ ਦੀ ਤਾਕਤ ਇੰਨੀ ਹੈ, ਇੰਨਾ ਮਨ ਕਿਸੇ ਦਾ ਖੜਦਾ ਹੀ ਨਹੀਂ, ਇੱਥੇ ਤੱਕ ਪੱਧਰ ਪਹੁੰਚਦਾ ਹੀ ਨਹੀਂ। ਇਸੇ ਕਰਕੇ ਹੀ ਝੋਲੀ ਪੂਰੀ ਭਰਦੀ ਨਹੀਂ ਹੈ। ਅੱਜ ਉਹਨਾਂ ਦੀਆਂ ਯਾਦਾਂ ਮਨਾ ਰਹੇ ਹਾਂ ਜਿਹੜੇ ਐਨ ਜਿਨ੍ਹਾਂ ਨੂੰ ਵੱਡਿਆਂ ਮਹਾਂਪੁਰਖਾਂ ਨੇ ਜੋ ਬਚਨ ਕਹਿ ਦਿੱਤਾ, ਫਿਰ ਉਹ ਦੁਬਿਧਾ 'ਚ ਨਹੀਂ ਪਏ, ਉਸੇ ਨੂੰ ਸੱਤ ਕਰਕੇ ਕਿ ਇਹ ਰੱਬ ਦਾ ਹੀ ਫਰਮਾਨ ਹੋ ਗਿਆ, ਇਹ ਸਮਝ ਕੇ ਮੰਨ ਲਿਆ ਤੇ ਕਮਾਈ ਕੀਤੀ ਹੈ। ਕਿੰਨੀ ਕੁ ਕਮਾਈ ਕੀਤੀ? ਪਰਮੇਸ਼ਰ ਨਾਲ ਲੀਨ ਹੋ ਗਏ, ਇੱਕ ਮਿੱਕ ਹੋ ਗਏ। ਇਸ ਲਈ ਉਹਨਾਂ ਪਾਸ ਜਿਹੜਾ ਵੀ ਆਇਆ ਉਹਨੂੰ ਉਹਨਾਂ ਨੇ ਸੱਚ ਦਾ ਉਪਦੇਸ਼ ਦਿੱਤਾ। ਸਿੱਖ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨੀ ਲੱਗੇ। ਕੋਈ ਹੋਰ ਹੈ ਉਹ ਨਾਮ ਜਪੇ ਜੋ ਉਹਦਾ ਮਤ ਕਹਿੰਦਾ ਹੈ, ਜੋ ਮਰਿਆਦਾ ਹੈ ਉਹਨਾਂ ਦੀ, ਉਹਦੇ ਮੁਤਾਬਕ ਉਹ ਵੀ ਧਰਮੀ ਬਣੇ, ਧਰਮ ਤੋਂ ਦੂਰ ਨਾ ਰਵੇ, ਨਾਮ ਜਪੇ, ਜੋ ਹਰ ਪ੍ਰਾਣੀ ਮਾਤਰ ਲਈ ਜ਼ਰੂਰੀ ਹੈ। ਸੋ ਅੱਜ ਉਹਨਾਂ ਮਹਾਂਪੁਰਖਾਂ ਦੀਆਂ ਮਿੱਠੀਆਂ ਪਿਆਰੀਆਂ ਯਾਦਾਂ ਦੇ ਸੰਬੰਧ ਵਿੱਚ ਚੱਲ ਰਹੇ ਸਮਾਗਮ 'ਚ ਆਪਾਂ ਹਾਜ਼ਰੀ ਭਰ ਕੇ ਵਡਭਾਗੀ ਬਣ ਰਹੇ ਹਾਂ।
ਜਿਨ੍ਹਾਂ ਦੇ ਜ਼ਿਕਰ ਕੀਤਿਆਂ ਮਨ ਵਿੱਚ ਪਰਪੱਕਤਾ ਆਉਂਦੀ ਹੈ, ਦ੍ਰਿੜਤਾ ਆਉਂਦੀ ਹੈ ਤੇ ਜਿਹਦੀ ਬਹੁਤ ਲੋੜ ਹੁੰਦੀ ਹੈ, ਇਸੇ ਚੀਜ਼ ਦੀ ਲੋੜ ਹੁੰਦੀ ਹੈ। ਸਤਿਗੁਰੂ ਬਖਸ਼ਿਸ਼ ਕਰਨ, ਆਪਣੇ ਅੰਦਰ ਵੀ ਇਹੋ ਜਿਹੀ ਦ੍ਰਿੜਤਾ ਆਵੇ, ਇਹੋ ਜਿਹਾ ਅਟਲ ਭਰੋਸਾ ਬਣ ਜਾਏ ਕਿ ਸਾਹਮਣੇ ਹੀ ਇਹ ਦੀਨ ਦੁਨੀ ਦੇ ਪਾਤਸ਼ਾਹ ਬੈਠੇ ਨੇ। ਜੋ ਇਹ ਬਾਣੀ ਹੈ, ਇਹ ਨਿਰੋਲ ਰੱਬੀ ਫਰਮਾਨ ਹੈ। ਬਸ ਸਾਨੂੰ ਸਭ ਕੁਝ ਹੀ ਇੱਥੋਂ ਮਿਲ ਜਾਏਗਾ, ਸਾਡਾ ਮਨ ਇੱਥੇ ਖੜ੍ਹ ਜਾਏ। ਤੇ ਜਿਹੜੇ ਇਹ ਕਿਰਪਾ ਕਰਦੇ ਨੇ, ਇਹੋ ਜਿਹੀ ਸੇਧ ਦਿੰਦੇ ਨੇ, ਸਦਾ ਹੀ ਉਹਨਾਂ ਦੀ ਸੰਗਤ ਕਰਦੇ ਰਹੀਏ, ਉਹਨਾਂ ਦੇ ਚਰਨਾਂ ਦੀ ਧੂੜ ਬਣ ਕੇ ਰਹੀਏ। ਗੁਰਬਾਣੀ ਦਾ ਫਰਮਾਨ ਹੈ, ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਇੰਨੀਆਂ ਕੁ ਬੇਨਤੀਆਂ ਕਰਕੇ ਦਾਸ ਖਿਮਾ ਮੰਗਦਾ, ਹਾਜ਼ਰੀ ਦਰਗਾਹ 'ਚ ਪ੍ਰਵਾਨ ਹੋਵੇ। ਸੋ ਭੁੱਲਾਂ ਚੁੱਕਾਂ ਦੀ ਖਿਮਾ, ਪਿਆਰ ਸਹਿਤ ਗੁਰ ਫਤਿਹ ਬੁਲਾਈਏ, ਆਖੀਏ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।